ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਆ। ਪਿੰਡ ਠੱਠੀਆਂ ਖੁਰਦ ਪਹੁੰਚੇ ਆ, ਨੇੜੇ ਹਰੀਕਾ ਪੱਤਣ, ਰਵੀ ਦੇ ਕੋਲ ਆਏ ਆ। ਅੱਜ ਟੋਟਲ 5 ਵਹਿੜਾਂ ਵਿਕਾਊ ਆ ਜੀ, ਚਾਰ ਗੱਭਣ ਤਿਆਰੀ ਤੇ ਪਸ਼ੂ ਆ ਤੇ ਇੱਕ ਸੂਈ ਸਵਾਈ ਆ ਵਹਿੜ। ਆ ਜਿਹੜਾ ਤੁਹਾਨੂੰ ਆਪਾਂ ਜੋੜਾ ਵਿਖਾ ਰਹੇ ਆ ਪਲੂਣ, ਪਹਿਲਾ ਪਹਿਲਾ ਸੂਆ ਵੱਛੀਆਂ ਨੇ ਸੂਣਾ। ਰਵੀ, ਕੀ ਹਾਲ ਨੇ?
ਵਧੀਆ ਭਾਜੀ, ਵਧੀਆ।
ਅੱਛਾ ਰਵੀ, ਦੋਵੇਂ ਵੱਛੀਆਂ ਪਲੂਣ ਪਹਿਲਣਾਂ ਹੀ ਨੇ?
ਹਾਂਜੀ ਭਾਜੀ, ਹਾਂਜੀ।
ਤੇ ਦਿਨ ਹਜੇ ਕੱਢਦੀਆਂ ਨੇ, ਹਨਾ?
ਹਾਂਜੀ ਭਾਜੀ, ਹਫਤਾ ਹਫਤਾ, 2-4 ਦਾ ਹਫਤਾ ਲਾ ਲਓ।
ਹਫਤਾ ਹਫਤਾ।
ਹਾਂਜੀ।
ਠੀਕ ਆ ਜੀ, ਇੱਧਰ ਤੋਰ ਕੇ ਦਿਖਾਉਣੇ ਆ ਦੋਸਤੋ, ਦੋਵੇਂ ਵੱਛੀਆਂ ਪਲੂਣ ਪਹਿਲਾ ਪਹਿਲਾ ਸੂਆ, ਕਰੋ ਚੈੱਕ। ਨਵੀਆਂ ਵਹਿੜਾਂ ਨੇ, ਹਾਈਟ ਕੱਦ ਇੱਕੋ ਜਿਹੇ, ਜਰਸੀ ਤੇ HF ਦੇ ਨਾਲ ਕ੍ਰੋਸ, ਠੀਕ ਆ ਜੀ, ਖਾਂਦੀਆਂ ਨੇ ਤੇ ਚੱਡੇ ਲੇਵੇ ਦੀਆਂ ਬੜੀਆਂ ਸਾਫ ਸੁਥਰੀਆਂ ਨੇ। ਕੋਈ ਮੇਰਾ ਵੀਰ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਕਿਸੇ ਰਕਮ ਦਾ ਕੋਈ ਫੋੜ ਛਾਂਗ ਬੱਚਾ ਐਕਸਟਰਾ ਲੱਗਾ ਤੁਹਾਨੂੰ ਨਜ਼ਰ ਨਹੀਂ ਆਊਗਾ। ਚਾਰੇ ਥਣ ਆ ਸੋਹਣੇ ਸਪੇਸ ਗੈਪ ਦੇ ਉੱਪਰ ਤੇ ਮੁੱਠੀ ਮੁੱਠੀ ਥਣ ਆ। ਜਿਹੜੀ ਪਹਿਲੇ ਨੰਬਰ ਤੇ ਤੁਸੀਂ ਆ ਵਹਿੜ ਦੇਖੋਗੇ, ਵਾਈਟ ਤੇ ਬਲੈਕ ਦਾ ਕੰਬੀਨੇਸ਼ਨ, ਬਹੁਤ ਸੋਹਣਾ ਥਣ ਲੱਗਾ ਵੱਛੀ ਨੂੰ, ਲੰਬਾ ਥਣ ਆ, ਠੀਕ ਆ ਜੀ। ਸੋ ਬਿਲਕੁਲ ਦਰਸ਼ਨੀ ਥਣ ਆ ਵੇਖੋ। ਸੋ ਬਹੁਤ ਘੱਟ ਵਹਿੜਾਂ ਦੇ ਆਪਾਂ ਇਹੋ ਜਿਹਾ ਥਣ ਵੇਖਦੇ ਆ, ਉਹ ਵੀ ਪਲੂਣ ਪਹਿਲਾ ਸੂਆ ਜਿਹੜੀਆਂ ਵੱਛੀਆਂ ਸੂਣ ਵਾਲੀਆਂ ਨੇ। ਸੋ ਜੋੜੀ ਦਾ ਰੇਟ ਆਪਾਂ ਕੱਲੀ ਕੱਲੀ ਸਿੰਗਲ ਸਿੰਗਲ ਦਾ ਰੇਟ ਵੀ ਤੁਹਾਨੂੰ ਦੱਸਾਂਗੇ ਸਾਰੇ ਭਰਾਵਾਂ ਨੂੰ। ਸੋ ਇੱਕ ਵਾਰੀ ਪੂਰਾ ਤੁਸੀਂ ਇਹ ਵਹਿੜ ਦਾ ਸਟਰਕਚਰ ਚੈੱਕ ਕਰ ਲਓ। ਆਹ ਦੇਖੋ ਜੀ, ਬਹੁਤ ਵਧੀਆ, ਠੀਕ ਹੈ ਜੀ। ਇਹ ਕਾਫੀ ਕਲਰ ਦੇ ਵਿੱਚ ਆ ਗਈ ਹੈ, ਠੀਕ ਹੈ ਜੀ। ਸੋ ਇਹ ਵਾਈਟ ਕਲਰ ਦੇ ਵਿੱਚ ਆ ਗਈ ਹੈ। ਰਵੀ, ਇਹਦਾ ਮੁੱਲ ਕਿੰਨਾ ਕਰਤਾ ਸੀ ਭਰਾ?
ਭਾਜੀ ਇਹ ਦੇ ਲੈ 65,000 ਦੀ ਕਿਹਾ ਸੀ।
ਇਹ 65,000 ਦੀ ਦੇ ਦਾਂਗੇ। ਜਿਹੜੀ ਉਹ ਵੱਛੀ ਸੀ?
ਉਹ 58,000 ਦੀ।
ਇਹ 58,000 ਦੀ ਮਿਲ ਜੂਗੀ, ਠੀਕ ਹੈ ਜੀ। ਇਹ 65 ਦੀ ਹੈ ਤੇ ਇਹ 58,000 ਦੀ ਆ। ਸੋ ਵੱਛੀਆਂ ਚੈੱਕ ਕਰੋ, ਬਹੁਤ ਖੂਬਸੂਰਤ, ਚੰਗੇ ਸੋਹਣੇ ਥਣ ਲੇਵੇ ਆ, ਖੁੱਲਣ ਖਲਣ ਚੰਗਾ ਡਈਆਂ, ਠੀਕ ਆ ਜੀ। 2-4 ਦਿਨਾਂ, 5 ਦਿਨਾਂ ਦੇ ਵਿੱਚ ਚੰਗੀ ਤਿਆਰੀ ਦੇ ਵਿੱਚ ਆ ਜਾਣਗੀਆਂ, ਠੀਕ ਆ। ਸੋ ਧੰਨਵਾਦ।